ਮੰਡ ਦੇ ਵਿੱਚ ਆਏ ਆ, ਮੰਡ ਦਾ, ਇਹ ਮੰਡ ਮਝਵਾ ਹੈਗਾ ਨਾ ਪਿੰਡ?
ਮੰਡ ਮਝਵਾ ਤੇ ਮੰਡ ਮਾਸੀ।
ਆਪਣਾ ਮਿੱਤਰ ਹੈ ਪੁਰਾਣਾ, ਕਾਫੀ ਐਕਟਿਵਿਸਟ ਟਾਈਪ, ਸੋਸ਼ਲ ਮੀਡੀਆ ਤੇ ਆਪਣਾ MI,
AMI news ਔਰ ਆਪਣਾ MI news ਹੈ, ਇੱਕ DD1 ਹੈ।
DD1, ਉਹਦੇ ਤੇ ਕਵਰੇਜ ਕਰਦੇ ਆ ਤੇ ਕਵਰ ਕਰਦੇ ਆ ਦੌਰਾਨ ਪਬਲਿਕ ਸਪੋਰਟ ਵੀ ਹੈ।
ਸਪੋਰਟ ਹੈ।
ਤੇ ਕਵਰੇਜ ਕਰਦੇ ਦੌਰਾਨ ਇਹਨਾਂ ਨੂੰ ਦੇਖਿਆ ਵੀ ਹੜ੍ਹ ਪ੍ਰਭਾਵਿਤ ਜਿੰਨਾ ਵੀ ਏਰੀਆ, ਉਹਦੀ ਪੂਰੀ ਕਵਰੇਜ ਕਰ ਰਹੇ ਆ, ਲੋਕਾਂ ਦੀ ਆਵਾਜ਼ ਚੱਕ ਰਹੇ ਆ। ਤੇ ਸੁਭਾਸ਼ ਉਹਨਾਂ ਨਾਲ ਮਿਲਿਆ। ਕੀ ਕਹਿਣਾ ਸੁਭਾਸ਼, ਕਿੱਦਾਂ ਲੱਗਦਾ ਇੱਥੋਂ ਦਾ ਇਲਾਕੇ ਦਾ ਹੁਣ ਹਾਲ?
ਇਹ ਇਲਾਕਾ ਦਾ ਸਮਲਾ ਹੈ ਤਾਂ ਮੇਰਾ ਲੋਕਲ ਇਲਾਕਾ ਨਹੀਂ ਕਿ ਹਾਲਾਤ ਬਹੁਤ ਹੀ ਗੰਭੀਰ ਹੈ, ਲੇਕਿਨ ਮੈਂ ਉਸ ਜਨਤਾ ਨੂੰ ਵੀ ਥੋੜ੍ਹਾ ਕਹਿਣਾ ਚਾਹੁੰਦਾ ਤੇ ਆਹੀ ਹੁਣ ਇਹ ਵੀ ਭਰਾ ਮੇਰਾ ਬੜਾ ਹੱਥ ਧੋ ਕੇ ਚਲਿਆ ਹੈਗਾ, ਬੜਾ ਲੋਕਾਂ ਦਾ ਸਮਲਾ, ਲੋਕਾਂ ਦੇ ਘਰਾਂ ਘਰਾਂ ਤੇ ਜਾਣ ਦੀ ਕੋਸ਼ਿਸ਼ ਕਰੀ। ਇਸ ਵਕਤ ਪਾਣੀ 'ਚ ਇੰਨਾ ਨਾ ਟੱਪ ਕੇ ਵੀ ਆ ਗਿਆ, ਔਰ ਇੰਨਾ ਨਾ ਪਾਣੀ ਵੀ ਟੱਪ ਗਿਆ, ਇੰਨਾ ਨਾ ਪਾਣੀ ਮੈਂ ਵੀ ਟੱਪ ਗਿਆ। ਲੇਕਿਨ ਮੈਂ ਆਮ ਜਨਤਾ ਨੂੰ ਕਹਾਂਗਾ ਕਿ ਜਿੱਥੇ ਤੱਕ ਤੁਸੀਂ ਸਾਡਾ ਸਪੋਰਟ ਨਹੀਂ ਕਰੋਗੇ ਤਾਂ ਅਸੀਂ ਤੁਹਾਡਾ ਆਵਾਜ਼ ਕਿੱਦਾਂ ਪਹੁੰਚਾਵਾਂਗੇ? ਠੀਕ ਹੈ, ਅਸੀਂ ਆਪਣੀ ਜਾਨ 'ਚ ਹਥੇਲੀ ਲਾ ਕੇ, ਅਸੀਂ ਆਪਣੇ ਜਾਨ 'ਚ, ਸਾਡਾ ਪਰਿਵਾਰ ਤੇ ਸਾਨੂੰ ਨਹੀਂ ਪਤਾ ਅਸੀਂ ਘਰੋਂ ਨਿਕਲਣਾ ਵੀ ਰਾਤੀ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ। ਲੇਕਿਨ ਮੇਰਾ ਕਹਿਣ ਦਾ ਮਤਲਬ ਇਹ ਹੈ ਤੇ ਭਰਾਵਾ, ਅਗਰ ਅਸੀਂ ਦੋਨਾਂ ਭਰਾ ਚਲੇ ਦੇ ਆਂ, ਹਾਲਾਂਕਿ ਇਹ ਮੁਕੇਰੀਆ ਤੇ ਮੈਂ ਹਿਮਾਚਲ ਦਾ, ਲੇਕਿਨ ਕਹਿਣ ਦਾ ਮਤਲਬ ਇਹ ਪਰਿਵਾਰ ਇਹਨਾਂ ਦਾ, ਪਰਿਵਾਰ ਮੇਰਾ ਵੀ ਹੈ। ਲੇਕਿਨ ਭਰਾਵਾ, ਤੁਸੀਂ ਜਨਤਾ ਅਗਰ ਸਾਨੂੰ ਸਪੋਰਟ ਨਹੀਂ ਕਰੋਗੇ, ਤੁਹਾਡੀ ਆਵਾਜ਼ ਸਰਕਾਰ ਤੱਕ ਕਿੱਦਾਂ ਪਹੁੰਚਾਵਾਂਗੇ? ਮੇਨ ਮਕਸਦ ਇਹ ਹੈ। ਤੇ ਅਸੀਂ ਤੁਹਾਡੇ ਨਾਲ ਚੱਲੇ, ਤੁਸੀਂ ਵੀ ਸਾਡੇ ਨਾਲ ਚਲੋ। ਕਹਿੰਦੇ ਵੀ ਅਗਰ ਇੱਕ ਵੀ ਚਲੇਗਾ, ਉਹਦੇ ਨਾਲ 10 ਜ਼ਰੂਰ ਚੱਲੇਗਾ। ਬਿਲਕੁਲ। ਚਾਹੇ ਉਹਦੇ ਵਿੱਚ 100 ਬੰਦੇ ਜੁੜਿਆ ਹੈਗਾ, ਉਹਦੇ 'ਚ ਅਗਰ 50 ਵੀ ਚੱਲ ਜਾਂਦੇ ਤਾਂ 30 ਬੰਦੇ ਤਾਂ ਸਾਡਾ ਨਾਲ ਰਹੇਗਾ, ਉਹ 30 ਨਾਲ ਅਸੀਂ ਲੰਗਰ ਢਾ ਦੇਵਾਂਗੇ।
ਹੁਣ ਇੱਥੋਂ ਪੈਦਲ ਜਾਣਾ ਕਿੱਥੇ, ਪਿੰਡ ਕਿੰਨੀ ਕੁ ਦੂਰ ਹੈ?
ਇੱਥੋਂ ਹੈ ਕੋਈ 2 ਕਿਲੋਮੀਟਰ।
ਕਿਲੋਮੀਟਰ ਪੈਦਲ ਜਾਣਾ।
ਹਾਂ, ਹੁਣ ਇਹਨਾਂ ਨਾਲ ਪਾਣੀ ਟੱਪ ਕੇ ਜਾਣਾ।
ਅੱਛਾ, ਅੱਗੇ ਇਹਨਾਂ ਨਾਲ ਪਾਣੀ ਟੱਪ ਕੇ ਜਾਣਾ। ਤੇ ਕਿੰਨੀ ਕੁ ਹੋਰ ਨੁਕਸਾਨ ਲੱਗਦਾ?
ਨੁਕਸਾਨ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਮੇਰਾ ਖੁਦ 60 ਕਿੱਲੇ ਝੋਨਾ ਰੁੜ੍ਹਿਆ।
60 ਕਿੱਲੇ ਝੋਨਾ ਰੁੜ ਗਿਆ?
ਜੀ, ਜੀ। ਹਰਿਆਲੀ ਦੇ ਪੁਲ ਦੇ ਥੱਲੇ ਸਾਰੀ ਜਗ੍ਹਾ ਮੇਰੀ ਹੈ।
ਅੱਛਾ, ਹਰਿਆਲੀ ਦੇ ਪੁਲ ਦੇ ਥੱਲੇ।
ਉਹ ਜਿਹੜੇ ਹਰਿਆਲੀ ਦੇ ਪੁਲ ਹੈ ਨਾ, ਵੱਡਾ ਪੁਲ।
ਜਿਹਨੂੰ ਅਸੀਂ ਕਹਿੰਦੇ ਆ ਖਵਾਜੇ ਵਾਲਾ ਪੁਲ?
ਖਵਾਜੇ ਵਾਲਾ, ਬਸ ਉਹ ਉੱਥੋਂ ਸਾਰੀ ਜਗ੍ਹਾ ਮੇਰੀ, ਉਹ ਜਿੰਨੀ ਵੀ ਹੈ। ਅੱਛਾ। ਉਹ ਸਾਰੀ ਜਗ੍ਹਾ ਮੇਰੀ ਥੱਲੇ ਤੱਕ।
ਉਹ ਸਾਰੀ
ਦਲਵੀਰ ਔਰ ਗਿੰਨੂ ਦੇ ਕ੍ਰਸ਼ਰ ਦੇ ਨਾਲ।
ਠੀਕ। ਤੁਹਾਡਾ ਉਹਦਾ ਪਿਛੋਕੜ ਸ਼ੁਰੂ ਤੋਂ ਇੱਥੇ ਜੰਮਪਲ ਹੈ?
ਹਾਂ, ਇੱਥੋਂ।
ਜਾਂ ਪਰਿਵਾਰ ਵੀ ਇੱਥੋਂ ਦਾ ਜਾਂ ਪਰਿਵਾਰ ਪਹਿਲਾਂ ਇਹ ਹਿਮਾਚਲ ਦੇ?
ਇੱਥੋਂ ਦਾ ਹੀ। ਹਿਮਾਚਲ ਦਾ ਹੀ।
ਠੀਕ ਹੈ, ਚੰਗਾ ਲੱਗਾ ਤੇਰੇ ਨਾਲ ਮਿਲ ਕੇ।
ਚਲੋ।
ਮਿਲਾਂਗੇ, ਫੋਨ ਤੇ ਕਰਾਂਗੇ ਸੰਪਰਕ। ਚਲੋ। ਡਟੇ ਰਹੋ, ਜਿੰਨੀ ਕੁ ਮਦਦ ਹੁੰਦੀ ਹੈ ਕਰੋ ਯਾਰ। ਠੀਕ ਹੈ, ਠੀਕ ਹੈ ਫਿਰ। ਤੂੰ ਹੁਣ ਤੇਰਾ ਰਸਤਾ ਇੱਧਰ ਨੂੰ ਹੈ, ਮੈਨੂੰ ਇੱਧਰੋਂ ਟੱਪਣੇ ਪੈਣਾ। ਹੋਰ ਕੋਈ ਕਹਿਣਾ ਤਾਂ ਨਹੀਂ ਕੋਈ ਨੂੰ?
ਨਹੀਂ, ਕੁਛ ਨਹੀਂ ਕਹਿਣਾ। ਬਸ। ਕਹਿਣਾ ਤਾਂ ਇਹ ਹੈ।